ਇਹ ਟਰਾਲੀ ਜਿਹੜੀ ਬਿਲਕੁਲ ਤੁਹਾਂ ਇੱਕ ਜਿੱਦਾਂ ਕਹਿ ਦਈਏ 5 ਸਟਾਰ ਹੋਟਲ ਦੇ ਕਮਰੇ ਵਰਗੀ ਸਜਾਈ ਹੋਈ ਹੈ।
ਆਪਾਂ ਸਾਰਾ ਸਾਰਾ LCD ਲਾਈ ਆ, AC ਲਾਇਆ ਵਾ, ਵਾਈਫਾਈ, ਕੈਮਰੇ ਸਾਰਾ ਕੁਝ ਲੱਗਾ ਵਾ।
ਅੱਛਾ, ਵਾਈਫਾਈ ਦੀ ਸੁਵਿਧਾ ਵੀ ਹੈਗੀ ਆ।
ਤੇ ਹਾਂਜੀ ਹਾਂਜੀ, ਚਾਰਜਰ ਲਾਉਣ ਨੂੰ ਪਲੱਗ ਤੇ ਬਾਕੀ ਲਾਈਟਿੰਗ ਲੂਟਿੰਗ ਸਾਰਾ ਕੁਝ ਮਤਲਬ ਕਿ ਆਪਾਂ ਕੀਤਾ ਵਾ।
ਵਾਹ। ਹੂੰ ਹੂੰ
ਹਾਂਜੀ, ਇਨਵੈਟਰ ਵੀ ਲੱਗਾ ਵਾ, ਜੇ ਲਾਈਟ ਵੀ ਚੱਲ ਜੇ ਇਨਵੈਟਰ ਵੀ ਲਾਇਆ ਮਤਲਬ ਕਿ।
ਵਿੱਚ ਇਨਵੇਟਰ ਦਾ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ, ਇਹ ਆਪਾਂ ਐਤਕੀ ਟਰਾਲੀ ਤਿਆਰ ਕਰਾਈ ਆ, ਹੁਣ ਮਤਲਬ ਕਿ ਪੱਕੀ ਰੱਖਣੀ ਆ ਆਪਾਂ।
ਹਾਂ,
ਤੇ ਹਾਂਜੀ, ਗਾਂਹ ਵੀ ਖੜਿਆ ਕਰਨੀ ਆ ਆਪਾਂ, ਜਿੱਥੇ ਆਖਣਗੇ ਹਾਂਜੀ ਖੜਾ ਕਰਨੀ।
ਅੱਛਾ ਅੱਛਾ, ਗਾਂਹ ਵੀ ਖੜਿਆ ਕਰ। ਤੇ ਬਾਈ ਜੀ, ਕਿੰਨਾ ਖਰਚਾ ਖੁਰਚਾ ਇੱਥੇ ਆ ਗਿਆ ਸਾਰਾ?
ਇਹ ਤੇ ਸਾਰਾ ਆ ਗਿਆ ਆਪਣਾ ਲੱਖ ਕੁ ਰੁਪਈਆ ਆ ਗਿਆ ਜੇ LCD, AC ਉਸੀ ਆਪਦੇ ਕੈਮਰੇ ਕੁਮਰੇ ਉਹ ਕੱਢ ਕੇ ਰੁਪਈਆ ਲੱਖ ਰੁਪਈਆ ਉੱਦਾਂ ਖਰਚਾ ਆ ਗਿਆ।
ਅੱਛਾ, ਕਿੰਨੇ ਕੈਮਰੇ ਲੱਗੇ ਹੋਏ ਆ?
ਤੇ ਕੈਮਰਾ ਇੱਕੋ ਲੱਗਾ ਮੇਨ, ਇਹੋ ਹੀ ਘੁੰਮਦਾ ਬਲੱਡ ਰਿਲੇਸ਼ਨ ਤੇ ਆ।
ਅੱਛਾ ਅੱਛਾ, ਇਹ ਟਰਾਲੀ ਵੱਖਰੀ ਹੋ ਗਈ ਤੇ ਟਰਾਲੀ ਤੋਂ ਇਲਾਵਾ ਲੱਖ ਕੁ ਰੁਪਈਏ ਦਾ ਖਰਚਾ?
ਹਾਂਜੀ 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 ਹਾਂਜੀ, ਟਰਾਲੀ ਤੋਂ ਇਲਾਵਾ ਜੇ ਆਪਾਂ ਸਾਰਾ ਕੁਝ ਪਾਈਏ ਫਿਰ ਤਾਂ ਮਤਲਬ ਕਿ ਲਾ ਲਓ 3, 4, 5 ਲੱਖ ਰੁਪਈਆ ਲੱਗਦਾ।
ਟਰਾਲੀ ਤੋਂ ਇਲਾਵਾ 4-5 ਲੱਖ ਰੁਪਏ ਦਾ ਟਰਾਲਾ ਬਣਦਾ ਹੈ।
ਹਾਂਜੀ ਹਾਂਜੀ।
ਕਿਵੇਂ ਤੁਹਾਡੇ ਮਨ ਚ ਆਈ ਵੀ ਇਹ ਟਰਾਲੀ ਇਸ ਤਰ੍ਹਾਂ ਦੀ ਆਪਾਂ ਤਿਆਰ ਕਰਨੀ?
ਹਰੇ ਨਾ ਸ਼ੌਂਕ ਹੀ ਇੱਕ ਆਪਣਾ।
ਸ਼ੌਕ।
ਹਾਂਜੀ, ਬਾਹਰ ਵਾ ਮੁੰਡੇ, ਮਤਲਬ ਕਿ ਅਮੈਰੀਕਾ ਗਏ ਮੁੰਡੇ ਭਰਾ ਹੀ ਆਪਣੇ, ਉਹਨਾਂ ਨੇ ਵੀ ਕੋਈ ਮਦਦ ਕੀਤੀ ਤੇ ਕੁਝ ਅਸੀਂ ਆਪ ਕੀਤਾ ਸੀ ਤੇ ਸ਼ੌਂਕ ਨਾਲ ਬਣਾਇਆ ਸੀ।
ਹੂੰ ਹੂੰ ਮਤਲਬ
ਮਤਲਬ ਕਿ ਇੱਕ ਇੱਕ ਇਹਦੇ ਕਮਰੇ ਕੁਮਰੇ ਨਹੀਂ ਮਿਲਦੇ, ਕਮਰੇ ਦੀਆਂ ਮਤਲਬ ਕਿ ਔਖਾ ਹੋ ਜਾਂਦਾ ਵਾ, ਤਾਂ ਕਰਕੇ ਫਿਰ ਸ਼ੌਂਕ ਨਾਲ ਹੀ ਮਤਲਬ ਕਿ ਬਣਾ ਲਿਆ।
ਹਾਂ,
ਮਤਲਬ ਕਿ ਬਜ਼ੁਰਗ ਬਜ਼ੁਰਗ ਵੀ ਆਉਂਦੇ ਆਪਣੇ, ਰੈਸਟ ਰੁਸਟ ਕਰਕੇ ਚੱਲ ਜਾਂਦੇ ਆ। ਆਪਾਂ ਮਤਲਬ ਕਿ ਕਿਸੇ ਨੂੰ ਆਖੀਦਾ ਨਹੀਂ ਇੱਦਾਂ ਕਿ ਚੜੋ ਨਾ ਜਾਂ ਇੱਦਾਂ ਉੱਦਾਂ, ਮਤਲਬ ਕਿ ਜਿਹੜਾ ਆਉਂਦਾ ਵਾ ਰੈਸਟ ਕਰਕੇ ਚੱਲ ਜਾਂਦਾ, ਮਤਲਬ ਕਿ ਬਜ਼ੁਰਗ ਬਜ਼ੁਰਗ ਵੀ ਆਉਂਦੇ ਆ।
ਅੱਛਾ, ਹਾਂ ਹਾਂ। ਹੂੰ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਆ ਤੇ ਇੱਥੇ ਬਹੁਤ ਸਾਰੇ ਟਰਾਲੇ ਜਿਹੜੇ ਖਾਸ ਕਰਕੇ ਮਾਝੇ ਦੇ ਵੀਰਾਂ ਵੱਲੋਂ ਸਜਾ ਕੇ ਲਿਆਂਦੇ ਗਏ ਨੇ। ਉਹਨਾਂ ਵਿੱਚੋਂ ਇੱਕ ਟਰਾਲਾ ਖਿੱਚ ਦਾ ਕੇਂਦਰ ਬਣਿਆ ਹੋਇਆ। ਤਸਵੀਰ ਇੱਕ ਵਾਰੀ ਦਿਖਾ ਦਿਓ। ਤੁਸੀਂ ਦੇਖ ਸਕਦੇ ਹੋ ਕਿ ਇਹ ਪਿੰਡ ਮਿਆਣੀ, ਜ਼ਿਲ੍ਹਾ ਤਰਨਤਾਰਨ, ਮਾਝੇ ਵਾਲੇ ਭਾਊ ਕਰਕੇ ਮਸ਼ਹੂਰ ਹੁੰਦੇ ਨੇ ਤਰਨਤਾਰਨ ਦੇ ਇਲਾਕੇ ਦੇ ਲੋਕ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਹੁਤ ਸੋਹਣੀ ਟਰਾਲੀ ਸ਼ਿੰਗਾਰੀ ਹੋਈ ਵੀਰਾਂ ਨੇ, ਤੇ ਆਪਾਂ ਜਾਣਕਾਰੀ ਇਹਨਾਂ ਤੋਂ ਲੈਂਦੇ ਆ। ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਵਾਂ ਮੈਂ। ਤੁਹਾਡੀ ਸਕਰੀਨ ਤੇ ਤਸਵੀਰ ਚੱਲ ਰਹੀ ਹੋਏਗੀ ਕਿ ਪੂਰਾ ਸੁਵਿਧਾਵਾਂ ਦਾ ਧਿਆਨ ਜਿਹੜਾ ਵਾ ਉਹ ਰੱਖਿਆ ਗਿਆ। LCD ਲੱਗੀ ਹੋਈ ਹੈ, AC ਲੱਗਿਆ ਹੋਇਆ ਤੇ ਚਾਰਜ ਵਾਸਤੇ ਪਲੱਗ ਦਿੱਤੇ ਗਏ ਨੇ। ਬਹੁਤ ਸੋਹਣੀਆਂ ਲਾਈਟਾਂ ਜਿਹੜੀਆਂ ਵਾ ਉਹ ਲਗਾਈਆਂ ਗਈਆਂ ਨੇ। ਆਪਾਂ ਗੱਲਬਾਤ ਕਰਦੇ ਆ ਟਰਾਲੀ ਦੇ ਅੰਦਰ ਜਾ ਕੇ। ਸੋ ਦੋਸਤੋ, ਟਰਾਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਟਰਾਲੀ ਦੇ ਮਾਲਕ ਜਿਹੜੇ ਨੇ ਉਹ ਸਾਡੇ ਨਾਲ ਜੁੜੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ, ਕਿਹੜਾ ਜ਼ਿਲ੍ਹਾ, ਸਾਰਾ ਕੁਝ ਦੱਸ ਦਿਓ ਜੀ।
ਸਰ ਆਪਾਂ ਆਏ ਆ ਤਰਨਤਾਰਨ ਜ਼ਿਲ੍ਹਾ ਆਪਣਾ, ਤਰਨਤਾਰਨ ਲਾਗੇ ਮਿਆਣੀ ਪਿੰਡ ਆ, ਮਿਆਣੀ ਤੋਂ ਆਏ ਆ।
ਹੂੰ ਮਿਆਣੀ ਪਿੰਡ।
ਹਾਂਜੀ ਹਾਂਜੀ।
ਤੇ ਬਾਈ ਜੀ, ਇਹ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਲਗਾਈ ਗਈ ਹੈ? ਟਰਾਲੀ ਜਿਹੜੀ ਬਿਲਕੁਲ ਤੁਹਾਂ ਇੱਕ ਜਿੱਦਾਂ ਕਹਿ ਦਈਏ 5 ਸਟਾਰ ਹੋਟਲ ਦੇ ਕਮਰੇ ਵਰਗੀ ਸਜਾਈ ਹੋਈ ਹੈ।
ਆਪਾਂ ਸਾਰਾ ਸਾਰਾ LCD ਲਾਈ ਆ, AC ਲਾਇਆ ਵਾ, ਵਾਈਫਾਈ, ਕੈਮਰੇ ਸਾਰਾ ਕੁਝ ਲੱਗਾ ਵਾ।
ਅੱਛਾ, ਵਾਈਫਾਈ ਦੀ ਸੁਵਿਧਾ ਵੀ ਹੈਗੀ ਆ।
ਤੇ ਹਾਂਜੀ ਹਾਂਜੀ, ਚਾਰਜਰ ਲਾਉਣ ਨੂੰ ਪਲੱਗ ਤੇ ਬਾਕੀ ਲਾਈਟਿੰਗ ਲੂਟਿੰਗ ਸਾਰਾ ਕੁਝ ਮਤਲਬ ਕਿ ਆਪਾਂ ਕੀਤਾ ਵਾ।
ਵਾਹ। ਹੂੰ ਹੂੰ
ਹਾਂਜੀ, ਇਨਵੈਟਰ ਵੀ ਲੱਗਾ ਵਾ, ਜੇ ਲਾਈਟ ਵੀ ਚੱਲ ਜੇ ਇਨਵੈਟਰ ਵੀ ਲਾਇਆ ਮਤਲਬ ਕਿ।
ਵਿੱਚ ਇਨਵੇਟਰ ਦਾ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ, ਕਿੰਨੇ ਕੁ ਬੰਦਿਆਂ ਦਾ ਇਹਦੇ ਵਿੱਚ ਜਗ੍ਹਾ ਬਣ ਜਾਂਦੀ ਸੌਣ ਬਹਿਣ ਨੂੰ?
ਇਹ ਬਣ ਹੀ ਜਾਂਦੇ 10 10 11 ਜਣੇ ਪੈ ਜਾਂਦੇ।
10-11 ਜਾਣੇ। ਤੇ ਹਰ ਸਾਲ ਹੀ ਆਉਂਦੇ ਹੋ?
ਹਾਂਜੀ ਹਾਂਜੀ। ਹਾਂਜੀ, ਹਰ ਸਾਲ ਹੀ।
ਕਿਸਾਨੀ ਅੰਦੋਲਨ 'ਚ ਵੀ ਸ਼ਾਇਦ ਇਹ ਟਰਾਲੀ ਵਾਹਵਾ ਲੋਕਾਂ ਨੇ ਵੇਖੀ ਹੋਏਗੀ।
ਹਾਂਜੀ ਹਾਂਜੀ, ਵੇਖੀ ਆ। ਐਤਕੀ ਇਹ ਆਪਾਂ ਐਤਕੀ ਟਰਾਲੀ ਤਿਆਰ ਕਰਾਈ ਆ, ਹੁਣ ਮਤਲਬ ਕਿ ਪੱਕੀ ਰੱਖਣੀ ਆ ਆਪਾਂ। ਅੱਛਾ। ਤੇ ਹਾਂਜੀ, ਗਾਂਹ ਵੀ ਖੜ੍ਹਾ ਕਰਨੀ ਆ ਆਪਾਂ, ਜਿੱਥੇ ਆਖਣਗੇ, ਹਾਂਜੀ, ਖੜ੍ਹਾ ਕਰਨੀ।
ਤੇ ਬਾਈ ਜੀ, ਕਿੰਨਾ ਖਰਚਾ ਖੁਰਚਾ ਇੱਥੇ ਆ ਗਿਆ ਸਾਰਾ?
ਇਹ ਤੇ ਸਾਰਾ ਆ ਗਿਆ ਆਪਣਾ ਲੱਖ ਕੁ ਰੁਪਈਆ ਆ ਗਿਆ ਜੇ, LCD, AC ਊਸੀ ਆਪਦੇ ਕੈਮਰੇ ਕੁਮਰੇ, ਅੱਛਾ। ਉਹ ਕੱਢ ਕੇ ਰੁਪਈਆ ਲੱਖ ਰੁਪਈਆ ਉੱਦਾਂ ਖਰਚਾ ਆ ਗਿਆ।
ਕਿੰਨੇ ਕੈਮਰੇ ਲੱਗੇ ਹੋਏ ਆ?
ਕੈਮਰਾ ਇੱਕੋ ਲੱਗਾ ਮੇਨ, ਇਹੋ ਹੀ ਘੁੰਮਦਾ, ਬਲੱਡ ਰਿਲੇਸ਼ਨ ਤੇ ਆ। ਅੱਛਾ। ਹਾਂਜੀ ਹਾਂਜੀ।
ਇਹ ਘੁੰਮਦਾ ਆਪਣੇ ਆਪ ਘੁੰਮਦਾ ਹੈ?
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ।
ਹਾਂਜੀ।
ਹੋਰ ਕੋਈ ਖਾਸ ਇਸ ਚੀਜ਼ ਦੀ, ਇਸ ਟਰਾਲੀ ਦੀ ਗੱਲਬਾਤ?
ਖਾਸ ਇਹੀ ਆ ਵੀ ਜਿਹੜੇ ਮਤਲਬ ਕਿ ਬਜ਼ੁਰਗ ਬਜ਼ੁਰਗ ਵੀ ਆਉਂਦੇ ਆ ਆਪਣੇ, ਰੈਸਟ ਰੁਸਟ ਕਰਕੇ ਚੱਲ ਜਾਂਦੇ ਆ। ਆਪਾਂ ਮਤਲਬ ਕਿ ਕਿਸੇ ਨੂੰ ਆਖੀਦਾ ਨਹੀਂ ਇੱਦਾਂ ਕਿ ਚੜ੍ਹੋ ਨਾ ਜਾਂ ਇੱਦਾਂ ਉੱਦਾਂ। ਹਾਂ, ਹਾਂ। ਮਤਲਬ ਕਿ ਜਿਹੜਾ ਆਉਂਦਾ ਵਾ ਰੈਸਟ ਕਰਕੇ ਚੱਲ ਜਾਂਦਾ, ਮਤਲਬ ਕਿ ਬਜ਼ੁਰਗ ਬਜ਼ੁਰਗ ਵੀ ਆਉਂਦੇ ਆ। ਹਾਂਜੀ।
ਕਿਵੇਂ ਤੁਹਾਡੇ ਮਨ 'ਚ ਆਈ ਵੀ ਇਹ ਟਰਾਲੀ ਇਸ ਤਰ੍ਹਾਂ ਦੀ ਆਪਾਂ ਤਿਆਰ ਕਰਨੀ?
ਸਰ, ਇਹ ਨਾ ਸ਼ੌਂਕ ਹੀ ਇੱਕ ਆਪਣਾ।
ਸ਼ੌਂਕ।
ਹਾਂਜੀ, ਬਾਹਰ ਵਾ ਮੁੰਡੇ, ਮਤਲਬ ਕਿ ਅਮੈਰੀਕਾ ਗਏ ਮੁੰਡੇ ਭਰਾ ਹੀ ਆਪਣੇ, ਉਹਨਾਂ ਨੇ ਵੀ ਕੁਝ ਮਦਦ ਕੀਤੀ ਤੇ ਕੁਝ ਅਸੀਂ ਆਪ ਕੀਤਾ ਸੀ ਤੇ ਸ਼ੌਂਕ ਨਾਲ ਬਣਾਇਆ ਸੀ। ਮਤਲਬ ਕਿ ਇੱਕ ਇਹਦੇ ਕਮਰੇ ਕੁਮਰੇ ਨਹੀਂ ਮਿਲਦੇ, ਕਮਰੇ ਦੀਆਂ ਮਤਲਬ ਕਿ ਔਖਾ ਹੋ ਜਾਂਦਾ ਵਾ, ਤਾਂ ਕਰਕੇ ਫਿਰ ਸ਼ੌਂਕ ਨਾਲ ਹੀ ਮਤਲਬ ਕਿ ਬਣਾ ਲਿਆ।
ਹੁਣ ਲੋਕ ਆਉਂਦੇ ਜਿਹੜੇ ਸੈਲਫੀਆਂ ਲੈਂਦੇ ਨੇ, ਕੁਝ ਕਹਿ ਕੇ ਜਾਂਦੇ ਤੁਹਾਨੂੰ, ਕੋਈ ਸੁਨੇਹਾ ਸੁਨੇਹਾ ਦੇ ਕੇ ਜਾਂਦੇ?
ਹਾਂਜੀ, ਆਂਹਦੇ ਆ ਕਿ ਬਹੁਤ ਵਧੀਆ, ਮਤਲਬ ਕਿ ਵਧੀਆ ਬਣਾਇਆ ਵਾ, ਸਾਰੇ ਕਮੈਂਟ ਕਰਕੇ ਜਾਂਦੇ ਆ ਕਿ ਬਹੁਤ ਮਤਲਬ ਕਿ ਵਧੀਆ ਐਂਡ ਕਰਾਈ ਆ।
ਅੱਛਾ ਅੱਛਾ, ਚਲੋ, ਲੋਕਾਂ ਨੇ ਤੇ ਆਉਣਾ ਹੀ ਆਉਣਾ, ਜਿਹੜੇ ਮੁੰਡੇ ਸ਼ੌਂਕ ਰੱਖਦੇ ਇਸ ਚੀਜ਼ ਦਾ। ਪਰਿਵਾਰ ਵਾਲੇ ਕਿੰਨਾ ਕੁ ਸਾਥ ਦਿੰਦੇ? ਪਰਿਵਾਰ ਵਾਲਿਆਂ ਨੇ ਨਹੀਂ ਕਦੀ ਆਖਿਆ ਵੀ ਐਵੇਂ ਨਜਾਇਜ਼ ਪੈਸੇ ਲਾਈ?
ਨਹੀਂ ਨਹੀਂ, ਕਿਸੇ ਨੇ ਨਹੀਂ ਆਖਿਆ ਆਪਾਂ ਨੂੰ।
ਸਾਰਿਆਂ ਨੇ ਸ਼ੌਂਕ ਨਾਲ ਬਣਾਇਆ।
ਸ਼ੌਂਕ ਨਾਲ ਹੀ ਬਣਾਇਆ ਬਸ, ਸਾਰਾ ਹੀ ਪਿੰਡ ਨੇ ਮਤਲਬ ਕਿ ਸਾਥ ਦਿੱਤਾ ਆਪਣਾ, ਵਧੀਆ ਮਤਲਬ ਕਿ ਚਾਅ ਚੜ੍ਹਿਆ ਸਾਰਿਆਂ ਨੂੰ ਜੀ। ਹਾਂਜੀ।
ਤੇ ਇਹ ਸਿਰਫ ਯਾਤਰਾ ਵਾਸਤੇ ਰੱਖੀ, ਹੋਰ ਕਿਸੇ ਕੰਮ ਤੇ ਆਉਣੀ?
ਨਹੀਂ ਨਹੀਂ, ਯਾਤਰਾ ਵਾਸਤੇ ਹੀ।
ਯਾਤਰਾ ਵਾਸਤੇ।
ਹਾਂਜੀ, ਹਾਂਜੀ।
ਜਾਂ ਕਿਸਾਨੀ ਅੰਦੋਲਨ 'ਚ ਵੀ ਗਈ ਟਰਾਲੀ ਇਸ ਤਰ੍ਹਾਂ ਦੀਆਂ?
ਹਾਂਜੀ, ਗਈਆਂ ਕਿਸਾਨੀ ਅੰਦੋਲਨ 'ਚ ਵੀ। ਇਹ ਐਤਕੀ ਆਪਾਂ ਮੋਡੀਫਾਈ ਕਰਾਈ ਆ। ਹੁਣ ਮਤਲਬ ਕਿ ਜੇ ਲੋੜ ਪਊਗੀ, ਆਖਣਗੇ ਮਤਲਬ ਕਿ ਆਪਣੇ ਅੱਗੇ, ਫਿਰ ਖੜ ਸਕਦੇ ਆ ਆਪਾਂ ਕਿਸਾਨੀ ਅੰਦੋਲਨ 'ਚ।
ਅੱਛਾ, ਇਹ ਟਰਾਲੀ ਵੱਖਰੀ ਹੋ ਗਈ ਤੇ ਟਰਾਲੀ ਤੋਂ ਇਲਾਵਾ ਲੱਖ ਕੁ ਰੁਪਈਏ ਦਾ ਖਰਚਾ?
ਹਾਂਜੀ ਹਾਂਜੀ, ਟਰਾਲੀ ਤੋਂ ਇਲਾਵਾ।
ਟਰਾਲੀ ਤੋਂ
ਜੇ ਆਪਾਂ ਸਾਰਾ ਕੁਝ ਪਾਈਏ ਫਿਰ ਤਾਂ ਮਤਲਬ ਕਿ ਲਾ ਲਓ 3, 4, 5 ਲੱਖ ਰੁਪਈਆ ਲੱਗਦਾ।
4-5 ਲੱਖ ਰੁਪਏ ਦਾ ਟਰਾਲਾ ਬਣਦਾ।
ਹਾਂਜੀ ਹਾਂਜੀ।
ਕੋਈ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਨਹੀਂ, ਮੈਸੇਜ ਇਹੋ ਹੀ ਆ ਕਿ ਪਿਆਰ ਨਾਲ ਰਹਿਣ ਸਾਰੇ, ਹੁੱਲੜਬਾਜ਼ੀ ਨਾ ਕਰਨ, ਮਤਲਬ ਕਿ ਕੋਈ ਵਧੀਆ ਮਤਲਬ ਕਿ ਰਹਿਣ, ਯਾਤਰਾ ਮਤਲਬ ਕਿ ਆਰਾਮ ਨਾਲ ਸਫ਼ਰ ਕਰਨ। ਹਾਂਜੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਸੋ ਸੰਗਤ ਜੀ, ਇਹ ਟਰਾਲੀ ਖਿੱਚ ਦਾ ਕੇਂਦਰ ਬਣੀ ਹੋਈ ਹੈ, ਲੋਕ ਸੈਲਫੀਆਂ ਲੈਣ ਵਾਸਤੇ ਆਉਂਦੇ ਨੇ ਤੇ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਅੱਜ ਮੌਜੂਦ ਆ ਤੇ ਗੁਰੂ ਸਾਹਿਬ ਕਿਰਪਾ ਕਰਨ।
ਧੰਨਵਾਦ ਜੀ, thank you.
ਨਾਲ ਵੀਰ ਨੇ ਮੈਸੇਜ ਵੀ ਦਿੱਤਾ, ਜਿਹੜੇ ਵੀਰ ਇੱਥੇ ਆਉਂਦੇ ਨੇ, ਗੁਰੂ ਕੇ ਲਾਲ ਬਣ ਕੇ ਆਇਆ ਕਰੋ, ਹੁੱਲੜਬਾਜ਼ੀ ਨਾ ਕਰਿਆ ਕਰੋ ਤੇ ਪਿਆਰ ਦੇ ਨਾਲ, ਸ਼ਾਂਤੀ ਦੇ ਨਾਲ, ਠੰਡੇ ਸੁਭਾਅ ਦੇ ਨਾਲ ਆਇਆ ਕਰੋ। ਕਾਹਲੀ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਆਪਾਂ ਦੇਖਦੇ ਹਾਂ ਰਸਤੇ ਵਿੱਚ ਬਹੁਤ ਸਾਰੇ ਨੁਕਸਾਨ ਹੋ ਜਾਂਦੇ ਜਦੋਂ ਆਪਾਂ ਰੇਸ ਲਾਉਣ ਦੇ ਹੋੜ ਦੇ ਵਿੱਚ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਹ ਇੱਕ ਮੈਸੇਜ ਵੀ ਦਿੱਤਾ ਨਾਲ ਵੀਰ ਨੇ ਤੇ ਟਰਾਲੀ ਜਿਹੜੀ ਹੈ ਬਹੁਤ ਸੋਹਣੀ ਬਣਾਈ ਹੋਈ ਹੈ, ਖਿੱਚ ਦਾ ਕੇਂਦਰ ਬਣੀ ਹੋਈ ਹੈ ਮੇਲੇ ਦੇ ਵਿੱਚ ਤੇ ਸਾਡਾ ਵੀ ਦਿਲ ਕੀਤਾ ਕਿ ਆਪਣੇ ਦਰਸ਼ਕਾਂ ਦੇ ਨਾਲ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ। ਵੇਖਦੇ ਰਹੋ Surkhab Tv. ਧੰਨਵਾਦ।